ਮੈਮ, ਜਿਸ ਤਰ੍ਹਾਂ ਇਸ ਵਾਰ monsoon, ਹਾਲਾਂਕਿ ਕਿਤੇ ਕਿਤੇ ਬਾਰਿਸ਼ ਜ਼ਿਆਦਾ ਵੀ ਹੋ ਰਹੀ ਹੈ, ਕਿਤੇ ਘੱਟ ਵੀ ਵੇਖਣ ਨੂੰ ਮਿਲ ਰਹੀ ਹੈ। ਜੇਕਰ ਆਲ ਓਵਰ ਦੇਖਿਆ ਜਾਵੇ ਤਾਂ ਇਸ ਵਾਰ monsoon ਕਿਸ ਤਰ੍ਹਾਂ ਦਾ ਰਿਹਾ ਹੈ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰ, ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਦੇਖੋ, ਜਿਸ ਤਰ੍ਹਾਂ ਕਿ monsoon ਸੀਜ਼ਨ ਸਾਡੇ ਕੋਲ ਹੁੰਦਾ ਜੂਨ, ਜੁਲਾਈ, ਅਗਸਤ, ਸਪਟੰਬਰ। ਸਪਟੰਬਰ 20-22 ਦੇ ਨੇੜੇ ਜਿਹੜੀ monsoon ਦੀ ਵਾਪਸੀ ਹੋ ਜਾਂਦੀ ਹੈ। ਸੋ ਇਹਨਾਂ 4 ਮਹੀਨਿਆਂ ਦੇ ਵਿੱਚ, ਮਤਲਬ 177 ਦਿਨ ਸਾਡੇ ਕੋਲ ਜਿਹੜੇ monsoon ਦੇ ਹੁੰਦੇ ਆ, ਉਹਦੇ ਵਿੱਚ ਇਸ ਵਾਰੀ ਸਾਡੇ ਕੋਲ ਜੂਨ ਦੇ ਵਿੱਚ ਬਹੁਤ ਅੱਛੀ ਬਾਰਿਸ਼ ਹੋਈ ਹੈ, ਪਰ ਜੁਲਾਈ ਜਿਹੜਾ ਉਹ ਕਾਫੀ ਹੱਦ ਤੱਕ ਡੈਫਿਸਿਟ ਚੱਲ ਰਿਹਾ ਹੈ। ਸੋ ਜਿਸ ਤਰ੍ਹਾਂ ਕਿ ਜੇ ਆਪਾਂ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ 50% ਤੱਕ ਡੈਫਿਸਿਟ ਹੈਗਾ। 220 ਤੱਕ ਸਾਡੇ ਕੋਲ ਬਾਰਿਸ਼ ਹੋਣੀ ਚਾਹੀਦੀ ਹੈ ਤੇ 100 ਮਿਲੀਮੀਟਰ ਤੱਕ ਰਿਕਾਰਡ ਹੋਈ ਹੈ। ਤੇ ਜੇ ਆਪਾਂ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਵੀ ਸਾਡੇ ਕੋਲ 44% ਤੱਕ ਜਿਹੜਾ ਉਹ ਡੈਫਿਸਿਟ ਚੱਲ ਰਿਹਾ ਹੈ। ਤੇ ਜੇ ਆਪਾਂ ਕੋਈ ਪਿਛਲੇ ਸਾਲਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਪਿਛਲੇ ਸਾਲ ਜਿਵੇਂ ਜੁਲਾਈ ਦੇ ਵਿੱਚ 212 ਮਿਲੀਮੀਟਰ ਬਾਰਿਸ਼ ਹੋ ਗਈ ਸੀਗੀ ਤੇ ਉਸ 2022 ਦੇ ਵਿੱਚ ਸਾਡੇ ਕੋਲ ਬਹੁਤ ਅੱਛੀ ਬਾਰਿਸ਼ ਹੋ, 324 ਮਿਲੀਮੀਟਰ ਬਾਰਿਸ਼ ਹੋ ਗਈ ਸੀ ਜੁਲਾਈ ਦੇ ਵਿੱਚ। ਸੋ ਜੁਲਾਈ ਜਿਹੜਾ 22 ਸਾਲ ਸੀਗਾ, ਉਹ ਬਹੁਤ ਵਧੀਆ ਸੀ monsoon ਸੀਜ਼ਨ ਲਈ। ਤੇ ਜੇ ਆਪਾਂ ਪੂਰੇ monsoon ਸੀਜ਼ਨ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ 643 ਮਿਲੀਮੀਟਰ ਬਾਰਿਸ਼ ਰਿਕਾਰਡ ਹੋਈ ਸੀਗੀ ਤੇ 2023 ਦੇ ਵਿੱਚ ਸਾਡੇ ਕੋਲ ਸਿਰਫ 438 ਮਿਲੀਮੀਟਰ ਬਾਰਿਸ਼ ਰਿਕਾਰਡ ਹੋਈ ਸੀ। ਮਤਲਬ ਪਿਛਲਾ ਸਾਲ ਜਿਹੜਾ ਸੀ 2023, ਉਹ monsoon ਦੇ ਹਿਸਾਬ ਦੇ ਨਾਲ ਕਾਫੀ ਜ਼ਿਆਦਾ ਮਤਲਬ ਖਰਾਬ monsoon ਸੀਜ਼ਨ ਕਹਿ ਸਕਦੇ ਹਾਂ, ਵੀਕ monsoon ਸੀਜ਼ਨ ਕਹਿ ਸਕਦੇ ਹਾਂ। ਤੇ ਪਰ ਜਿਹੜਾ 22 ਸੀਗਾ, ਉਹ ਬਹੁਤ ਅੱਛਾ monsoon ਸੀਜ਼ਨ ਸੀ। ਸੋ ਇਸ ਵਾਰੀ ਜਿਸ ਤਰ੍ਹਾਂ ਹੁਣ ਕੀ ਸਿਨੈਰੀਓ ਚੱਲ ਰਿਹਾ ਹੈਗਾ ਕਿ ਹਾਲੇ ਤੱਕ ਜੁਲਾਈ ਜਿਹੜਾ ਡੈਫਿਸਿਟ ਹੈ, ਪਰ ਜੂਨ ਦੇ ਵਿੱਚ ਸਾਡੇ ਕੋਲ ਅੱਛੀ ਬਾਰਿਸ਼ ਹੋ ਗਈ ਹੈ। ਪਰ ਹੁਣ ਜਿਸ ਤਰ੍ਹਾਂ ਕਿ ਫਿਰ ਦੁਬਾਰਾ monsoon ਰਿਵਾਈਵ ਹੋ ਰਹੀ ਹੈ ਤਾਂ ਉਮੀਦ ਕਰਦੇ ਹੈਗੇ ਆ ਕਿ ਜਿਹੜਾ ਇਹ 44% ਘਾਟਾ ਪੰਜਾਬ ਦਾ, ਇਹ ਹੋ ਸਕਦਾ ਕਿ ਕਵਰ ਹੋ ਜਾਏ। ਤੇ ਕਿਉਂਕਿ ਹਾਲੇ ਸਾਡੇ ਕੋਲ ਅਗਸਤ ਤੇ ਸਪਟੰਬਰ 2 ਮਹੀਨੇ ਪਏ ਹੈ, ਜੇ ਉਹਨਾਂ ਦੇ ਵਿੱਚ ਵੀ ਅੱਛੀ ਬਾਰਿਸ਼ ਹੋ ਜਾਂਦੀ ਹੈ ਤਾਂ ਇਹ ਵੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਇੱਕ ਵਾਰੀ ਮਤਲਬ ਗੁੱਡ monsoon ਸੀਜ਼ਨ ਹੋ ਸਕਦਾ ਹੈ।
ਜੀ ਮੈਮ, ਜਿਵੇਂ ਕਿ ਝੋਨਾ ਜਦੋਂ ਕਿਸਾਨ ਲਾ ਰਹੇ ਸੀ, ਉਦੋਂ ਤਾਂ ਚੰਗੀ ਭਰਪੂਰ ਬਾਰਿਸ਼ ਹੋਈ ਹੈ, ਪਰ ਹੁਣ ਜਿਹੜਾ ਦੂਜਾ ਪਾਣੀ, ਤੀਜਾ ਪਾਣੀ ਲੱਗਣ ਵਾਲਾ ਹੈ, ਤਾਂ ਲੱਗਦਾ ਉਸ ਲਈ ਥੋੜ੍ਹਾ ਜਿਹਾ ਕਿਸਾਨਾਂ ਨੂੰ ਹੁਣ ਮੋਟਰਾਂ ਚਲਾਉਣੀਆਂ ਪੈਣਗੀਆਂ ਤਾਂ ਬਿਜਲੀ ਦੀ ਵੀ ਖਪਤ ਵਧੇਗੀ। ਉਸ ਨੂੰ ਲੈ ਕੇ ਥੋੜ੍ਹਾ ਜਿਹਾ ਪਾਣੀ ਹੁਣ ਉਸ ਨੂੰ ਲੈ ਕੇ ਭਰਪੂਰ ਜਿਹੜਾ ਨਹੀਂ ਹੋ ਪਾਏਗਾ।
ਹਾਂਜੀ, ਦੇਖੋ, ਝੋਨੇ ਦੇ ਮਤਲਬ ਝੋਨੇ 'ਚ ਪਾਣੀ ਦੀ ਕਾਫੀ ਲੋੜ ਪੈਂਦੀ ਹੈ, ਕਿਉਂਕਿ ਆਪਣੀ ਜਿਹੜੀ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਹੈ ਕਿ ਅਗਰ 2 ਦਿਨ ਮਤਲਬ ਪਾਣੀ ਜੀਰੇ ਨੂੰ ਹੋ ਜਾਣ ਤਾਂ ਸਾਨੂੰ ਜਿਹੜਾ ਉਹ ਲਾ ਦੇਣਾ ਚਾਹੀਦਾ ਪਾਣੀ। ਸੋ ਫਰੀਕੁਐਂਟ ਇਰੀਗੇਸ਼ਨਸ ਇਹਨੂੰ ਲੱਗਦੀਆਂ ਨੇ। ਸੋ ਜਦੋਂ ਤਾਂ ਬਾਰਿਸ਼ ਹੋ ਜਾਂਦੀ ਹੈ, ਜਿਵੇਂ ਹੁਣ ਕੱਲ੍ਹ ਵੀ ਬਾਰਿਸ਼ ਕਈ ਜਗ੍ਹਾ 'ਤੇ ਹੋਈ ਹੈ, ਤਾਂ ਸਾਡੇ ਕੋਲ ਲੁਧਿਆਣੇ ਵੀ 32 ਮਿਲੀਮੀਟਰ ਜਿਹੜੀ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਸੋ ਉਦੋਂ ਸਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਕਵਰ ਅਪ ਹੋ ਜਾਂਦੀਆਂ, ਮਤਲਬ ਸਾਨੂੰ ਪਾਣੀ ਧਰਤੀ ਹੇਠੋਂ ਨਹੀਂ ਕੱਢਣਾ ਪੈਂਦਾ। ਤੇ ਬਾਕੀ ਅਦਰਵਾਈਜ਼ ਜਿਸ ਤਰ੍ਹਾਂ ਕਿ ਆਪਾਂ ਮਤਲਬ ਪਾਣੀ ਨੀਚੋਂ ਕੱਢਦੇ ਹਾਂ ਜਾਂ ਮੋਟਰਾਂ ਚਲਾਉਂਦੇ ਹਾਂ, ਸੋ ਉਹਦੇ ਨਾਲ ਬਿਜਲੀ ਦੀ ਵੀ ਖਪਤ ਹੁੰਦੀ ਹੈ।
ਤੇ ਸਾਡੇ ਕੋਲ ਧਰਤੀ ਹੇਠਲਾ ਪਾਣੀ ਵੀ ਜਿਹੜਾ ਉਹ ਵਰਤਣਾ ਪੈਂਦਾ। ਸੋ ਕਾਫੀ ਐਸਪੈਕਟਸ ਤੋਂ ਆਪਾਂ ਨੂੰ ਉਹ ਸਾਡੇ ਕੋਲ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਲੋਸ 'ਚ ਰਹਿੰਦੇ ਹਾਂ। ਸੋ ਅਗਰ ਬਾਰਿਸ਼ ਨਾਲ ਇਹਦੀ ਪੂਰਤੀ ਹੋ ਜਾਂਦੀ ਹੈ ਤਾਂ ਸਾਨੂੰ ਕਾਫੀ ਹੱਦ ਤੱਕ ਜਿਹੜੀਆਂ ਇਹਨਾਂ ਚੀਜ਼ਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਤੇ ਪਾਣੀ ਜਿਹੜਾ ਹੈ ਉਹ ਫਸਲ ਨੂੰ ਜਿੰਨਾ ਚਾਹੀਦਾ ਉਨਾ ਲੱਗ ਜਾਂਦਾ।
ਮੈਮ, ਆਖਰੀ ਸਵਾਲ ਹੈ, ਜਿਸ ਤਰ੍ਹਾਂ ਦੇ ਇਸ ਵਾਰ monsoon ਸੀਜ਼ਨ ਦੇਖਣ ਨੂੰ ਮਿਲ ਰਿਹਾ ਹੈ, ਪਿਛਲੇ ਸਾਲਾਂ ਦੇ ਰਹੇ ਹੈ, ਸੋ ਲੱਗ ਰਿਹਾ ਕਿਤੇ ਨਾ ਕਿਤੇ ਜਿਹੜੀ ਗਲੋਬਲ ਵਾਰਮਿੰਗ, ਕਲਾਈਮੇਟ ਚੇਂਜ ਦਾ ਅਸਰ ਜਿਹੜਾ ਆਪਣੀ ਫਸਲਾਂ ਤੇ, monsoon ਤੇ, ਵਾਤਾਵਰਨ ਤੇ ਉਹ ਪੈ ਵੀ ਰਿਹਾ ਤੇ ਦਿਖਾਈ ਵੀ ਦੇ ਰਿਹਾ ਹੁਣ?
ਹਾਂਜੀ, ਬਿਲਕੁਲ, ਇਹ ਤਾਂ ਇੱਕ ਫੈਕਟ ਹੋ ਚੁੱਕਿਆ ਹੈਗਾ ਕਿ ਕਲਾਈਮੇਟ ਚੇਂਜ ਦਾ ਜਿਹੜਾ ਇਫੈਕਟ ਆ, ਉਹਦੇ ਨਾਲ ਸਾਡੀਆਂ ਜਿਹੜੀਆਂ ਕ੍ਰੌਪਸ ਨੇ ਉਹ ਵੀ ਇਫੈਕਟ ਹੋ ਰਹੀਆਂ ਨੇ, ਸਾਡੇ ਜਿਹੜੇ ਸੀਜ਼ਨ ਆ ਉਹ ਵੀ ਇਫੈਕਟ ਹੋ ਰਹੇ ਆ, ਬਾਰਿਸ਼ਾਂ ਇਫੈਕਟ ਹੋ ਰਹੀਆਂ ਨੇ, ਬਹੁਤ ਇਰੈਟਿਕ monsoon ਜਿਹੜੀ ਹੈ ਉਹ ਹੋ ਰਹੀ ਹੈ। ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ 22 ਦੇ ਵਿੱਚ ਬੜੀ ਅੱਛੀ ਬਾਰਿਸ਼ ਹੋਈ ਹੈ, 23 ਦੇ ਵਿੱਚ ਡੈਫਿਸਿਟ ਹੋਇਆ। ਹੁਣ ਹਾਲੇ ਸਾਡੇ ਕੋਲ ਪਿਕਚਰ ਇੰਨੀ ਕਲੀਅਰ ਨਹੀਂ ਹੈ, ਬਟ ਫਿਰ ਵੀ ਅਸੀਂ ਬਹੁਤ ਮਾਰਜਨ 'ਤੇ ਹੀ ਹੈ ਕਿ 44% ਤੱਕ ਸਾਡੇ ਕੋਲ ਡੈਫਿਸਿਟ ਹੈਗਾ। ਸੋ ਇਸੇ ਤਰ੍ਹਾਂ ਹੀ ਜੇ ਆਪਾਂ ਸਰਦੀਆਂ ਦੀ ਬਾਰਿਸ਼ ਦੀ ਗੱਲ ਕਰਦੇ ਹਾਂ, ਉਹ ਵੀ ਸਾਡੇ ਕੋਲ ਘਟੀਆਂ ਨੇ ਤੇ ਟੈਂਪਰੇਚਰਸ ਜਿਹੜੇ ਨੇ ਉਹ ਬਹੁਤ ਸ਼ੂਟ ਅਪ ਕਰ ਰਹੇ ਨੇ ਨਾ। ਇਸ ਵਾਰੀ ਅਸੀਂ ਕੋਲਡ ਵੇਵ ਦਾ ਵੀ ਸਾਹਮਣਾ ਕੀਤਾ, ਹੀਟ ਵੇਵ ਦਾ ਵੀ ਸਾਹਮਣਾ ਕੀਤਾ। ਸੋ ਇਹ ਸਾਰੀਆਂ ਹੀ ਜਿਹੜੀਆਂ ਨੇ ਇੱਕ ਫੈਕਟਸ ਨੇ ਜਾਂ ਆਪਾਂ ਕਹਿ ਸਕਦੇ ਹਾਂ ਕਿ ਇਹ ਇੱਕ ਤਰ੍ਹਾਂ ਦਾ ਸਾਨੂੰ ਅਲਾਰਮਿੰਗ ਹੈਗੀ ਹੈ ਕਿ ਕਲਾਈਮੇਟ ਚੇਂਜ ਹੋ ਰਿਹਾ ਔਰ ਇਹਦਾ ਸਾਨੂੰ ਦੇਖਣਾ ਚਾਹੀਦਾ ਹੈ ਕਿ ਕੀ ਪ੍ਰਭਾਵ ਹੋ ਰਿਹਾ ਜਿਹੜਾ ਖੇਤੀਬਾੜੀ 'ਤੇ ਹੈ ਤੇ ਜੇ ਅਸੀਂ ਇਹਨੂੰ ਕਿਵੇਂ ਮਤਲਬ ਅਸੀਂ ਘੱਟ ਕਰ ਸਕਦੇ ਹਾਂ, ਕਿਵੇਂ ਇਹਨੂੰ ਠੱਲ ਪਾ ਸਕਦੇ ਹਾਂ। ਉਹਦੇ ਲਈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਹੀ ਜਿਹੜਾ ਇਹ ਹੰਭਲਾ ਮਾਰਨਾ ਪੈਣਾ।